ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਵਲੌਗ 'ਚ। ਅੱਜ ਦੇ ਇਸ ਵੀਡੀਓ 'ਚ ਤੁਹਾਨੂੰ ਮੁੱਦਕੀ ਸ਼ਹਿਰ ਦੀਆਂ, ਮੁੱਦਕੀ ਪਿੰਡ, ਉਹ ਤੁਸੀਂ ਕਮੈਂਟ ਕਰਕੇ ਦੱਸ ਦਿਓ ਪਿੰਡ ਆ ਕਿ ਸ਼ਹਿਰ, ਉਹਦੇ ਚੱਕਰ ਲਵਾਉਣੇ ਆ, ਮੁੱਦਕੀ ਪਿੰਡ ਸਾਰਾ ਦਿਖਾਉਣਾ। ਵੈਸੇ ਮੇਰੇ ਹਿਸਾਬ ਨਾਲ ਤਾਂ ਪਿੰਡ ਹੀ ਆ ਜੀ, ਜਿਵੇਂ ਮੈਪ ਤੇ ਸ਼ੋਅ ਹੁੰਦਾ। ਇਹ ਮੁੱਦਕੀ ਤੋਂ ਇਹ ਰੋਡ ਫਿਰੋਜ਼ਪੁਰ ਜਾਂਦਾ ਤੇ ਇਹਦੇ ਉੱਤੇ ਦੋ ਯਾਦਗਾਰਾਂ ਬਣੀਆਂ, ਉਹ ਵੀ ਆਪਾਂ ਦੇਖਦੇ ਹਾਂ, ਕਿਉਂਕਿ ਮੁੱਦਕੀ 'ਚ ਤੁਹਾਨੂੰ ਪਤਾ ਬਹੁਤ ਵੱਡੀ ਸਿੱਖ ਐਗਲੋ ਵਾਰ, ਪਹਿਲੀ ਸਿੱਖ ਐਗਲੋ ਵਾਰ ਹੋਈ ਸੀਗੀ 1845 'ਚ। ਸਿੱਖਾਂ ਨਾਲ, ਸਿੱਖ ਫੌਜ ਨਾਲ ਅੰਗਰੇਜ਼ਾਂ ਦੀ ਲੜਾਈ ਹੋਈ। ਬਹੁਤ ਸਾਰੀਆਂ ਫੌਜਾਂ ਇਸ ਸਥਾਨ ਤੇ ਜਿਹੜੀਆਂ ਮੁੱਦਕੀ ਸ਼ਹਿਰ ਦੇ ਵਿੱਚ ਜਿਹੜੀਆਂ ਸ਼ਹੀਦ ਹੋਈਆਂ ਸੀਗੀਆਂ। ਪਿੰਡ ਦੇਖਿਓ ਸਾਰਾ ਤੇ ਨਾਲ ਨਾਲ ਬਣੇ ਰਹੋ। ਤੇ ਅੱਜ ਸਵਾਰੀ ਜਿਹੜੀ ਉਹ ਸਕੂਟਰੀ ਤੇ ਆ ਮੇਰੀ, ਆ ਜਾਓ। ਇਹ ਆ ਮੁੱਦਕੀ ਰੋਡ, ਮਤਲਬ ਬਠਿੰਡਾ ਰੋਡ ਆ ਨਾ ਜਿਹੜਾ, ਅੰਮ੍ਰਿਤਸਰ ਬਠਿੰਡਾ ਰੋਡ, ਉਹ ਆ। ਤੇ ਆ ਮੁੱਦਕੀ ਰੋਡ ਆ ਰਸਤੇ 'ਚੋਂ। ਆ ਸਾਰੀਆਂ ਨਾ ਦੁਕਾਨਾਂ ਸਾਈਡ ਤੇ, ਪੁਰਾਣਾ ਰੋਡ ਆ ਮੁੱਦਕੀ ਦਾ, ਹਨਾ, ਹਾਈਵੇ 'ਚੋਂ ਨਿਕਲਦਾ। ਤੇ ਆ ਸਾਰੀਆਂ ਦੁਕਾਨਾਂ ਇੱਕ ਹਿਸਾਬ ਨਾਲ ਇਹ ਵੀਰਾਨ ਹੋ ਗਈਆਂ ਪਈਆਂ, ਕਿਉਂਕਿ ਇਹ ਪੁਰਾਣੇ ਰੋਡ ਤੇ ਜਿੰਨੇ ਵੀ ਢਾਬੇ ਆ, ਦੇਖੋ ਢਾਬੇ ਵੀ ਸਾਰੇ, ਆ ਵੀ ਵਿਚਾਰਾ ਬੰਦ ਹੋ ਗਿਆ। ਕਿਸ ਟਾਈਮ ਤੇ ਪੂਰਾ ਚੱਲਦਾ ਹੋਊਗਾ, ਹਨਾ। ਇੱਕ ਉਹ ਪਿੱਛੇ ਸੀਗਾ, ਇਹ ਵੀ ਬੰਦ ਹੋ ਗਈਆਂ ਦੁਕਾਨਾਂ, ਕਿਉਂਕਿ ਜਿਹੜਾ ਪੁਰਾਣਾ ਰੋਡ ਹੋ ਜਾਂਦਾ ਫਿਰ ਲੋਕਾਂ ਦੀ ਆਵਾਜਾਈ ਘਟ ਜਾਂਦੀ ਆ। ਉਹ ਸਾਹਮਣੇ ਹਾਈਵੇ ਆ ਗਿਆ, ਉੱਥੇ ਲੋਕਾਂ ਦੀ ਆਵਾਜਾਈ ਫੁੱਲ ਆ। ਆ ਐਸ ਰੋਡ ਤੇ ਘਟ ਗਈ। ਇੱਥੇ ਕੋਈ ਵੀ ਜਿਹੜੀ ਕੰਸਟਰਕਸ਼ਨ ਆ ਉਹ ਔਖਾ ਗਾ, ਮਤਲਬ ਜੇ ਕੋਈ ਪੈਲਸ ਹੋਊਗਾ ਉਹ ਵੀ ਇੰਨਾ ਨਹੀਂ ਚੱਲੂਗਾ। ਅੱਗੇ ਆ ਗਿਆ ਮੁੱਦਕੀ ਪਿੰਡ। ਤੁਹਾਨੂੰ ਮੁੱਦਕੀ ਦਾ ਗੇੜਾ ਲਵਾਉਣੇ ਆ, ਮੁੱਦਕੀ ਪਿੰਡ ਦਿਖਾਉਣੇ ਆ, ਯਾਦਗਾਰ ਸਾਰਾ ਕੁਝ ਅੱਜ ਦਿਖਾਉਣੇ ਆ। ਨਾਲ ਬਣੇ ਰਹੋ। ਮੁੱਦਕੀ ਵਾਲੇ ਜਿੰਨੇ ਵੀ ਦੋਸਤ ਜਾਂ ਵੀਡੀਓ ਨੂੰ ਜਿਹੜੇ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਪੂਰੀ ਦੇਖਿਓ। ਤੁਹਾਨੂੰ ਮੁੱਦਕੀ ਸ਼ਹਿਰ ਦਾ ਅੱਜ ਚੱਕਰ ਲਵਾਉਣਾ। ਮੁੱਦਕੀ ਸ਼ਹਿਰ ਕਹਿ ਸਕਦੇ ਹੋ, ਪੁਰਾਣਾ ਇਹ ਸ਼ਹਿਰ ਸੀਗਾ। ਜਦੋਂ 1845 ਚ ਸਿੱਖ ਐਗਲੋ ਵਾਰ ਹੋਈ ਆ ਅੰਗਰੇਜ਼ਾਂ ਨਾਲ, ਤਾਂ ਉਦੋਂ ਇਹ ਸ਼ਹਿਰ ਸੀਗਾ, ਇਹਨੂੰ ਸ਼ਹਿਰ ਹੀ ਕਹਿੰਦੇ ਸੀਗੇ। ਹੁਣ ਇਹ ਪਿੰਡ ਆ ਤੇ ਆਪਾਂ ਤੁਹਾਨੂੰ ਮੁੱਦਕੀ ਦਾ ਚੱਕਰ ਲਵਾਉਣੇ ਆ। ਆਹ ਰੋਡ ਆ ਗਿਆ, ਇੱਥੋਂ ਸ਼ੁਰੂ ਹੋ ਜਾਂਦਾ ਪਿੰਡ। ਆਹ ਦੇਖੋ, ਇੱਥੋਂ ਸ਼ੁਰੂਆਤ ਹੁੰਦੀ ਆ ਪਿੰਡ ਦੀ। ਸਾਹਮਣੇ ਆ ਦੁਕਾਨਾਂ ਦਕੂਨਾਂ, ਮਾਹੌਲ ਚਾਲ, ਇੱਧਰ ਮੰਡੀ ਹੋਊਗੀ, ਦਾਣਾ ਮੰਡੀ, ਉਹਦਾ ਕਰਕੇ ਆ ਬੈਠੇ ਆ ਵਿਚਾਰੇ ਜਿਹੜੇ ਛਾਣ ਛੂਣ ਲੈਂਦੇ ਆ। ਆਹ ਦੇਖੋ, ਉੱਪਰ ਯਾਦਗਾਰ ਦਾ ਲੱਗਿਆ ਹੈਗਾ, ਕੀ ਲਿਖਿਆ ਇਹਦੇ ਤੇ? ਮਿਸ਼ਰੀਵਾਲ, ਸਭਰਾਉਂ, ਮੁੱਦਕੀ, ਹੁਸੈਨੀਵਾਲਾ, ਮੁੱਦਕੀ, ਮਤਲਬ ਸਾਰੇ ਇੱਧਰ ਹੀ ਆ, ਰੋਡ ਤੋਂ ਇਸ ਸਾਈਡ ਹੀ ਆ।
ਤੇ ਆਹ ਹੋ ਗਿਆ ਬੱਸ ਸਟੈਂਡ ਹੋਊਗਾ ਪੁਰਾਣਾ ਮੁੱਦਕੀ ਦਾ। ਜਦੋਂ ਖਾਂਸੀ ਆ ਗਈ ਯਾਰ। ਬੱਸਾਂ ਪਹਿਲਾਂ ਵੀ ਉਰੇ ਹੀ ਰੁਕਦੀਆਂ ਸੀ, ਹੁਣ ਵੀ ਇੱਥੇ ਹੀ ਰੁਕਦੀਆਂ, ਕਿਉਂਕਿ ਵੱਡੇ ਰੋਡ ਤੇ ਤਾਂ ਸਵਾਰੀ ਨਹੀਂ ਨਾ ਮਿਲਦੀ। ਇਹ ਮੁੱਦਕੀ ਦਾ ਬੱਸ ਸਟੈਂਡ, ਇਹ ਚੌਂਕ ਆ ਗਿਆ। ਇੱਧਰ ਬਾਘਾ ਪੁਰਾਣਾ, ਮੋਗਾ ਲੈਫਟ ਸਾਈਡ ਤੇ, ਤੇ ਸੱਜੇ ਪਾਸੇ ਹੈਗਾ ਫਿਰੋਜ਼ਪੁਰ, ਇੱਧਰ ਫਰੀਦਕੋਟ, ਜਿੱਧਰ ਆਪਾਂ ਜਾ ਰਹੇ ਆ ਇੱਧਰ ਫਰੀਦਕੋਟ, ਬਠਿੰਡਾ। ਇਹ ਆਲੇ ਦੁਆਲੇ ਇਹੋ ਜਿਹਾ ਸ਼ਹਿਰ ਆ, ਪਿੰਡ ਆ ਸਾਡਾ ਮੁੱਦਕੀ। ਮਤਲਬ ਸਾਡਾ ਹੀ ਕਹਿ ਸਕਦੇ, ਜਦ ਆਪਾਂ ਇਹਨੂੰ ਦੇਖਣ ਆ ਗਏ ਤਾਂ ਫਿਰ ਸਾਡਾ ਹੀ ਆ ਇਹ। ਸੋਹਣਾ ਆ। ਬੈਂਕਾਂ ਬੁੰਕਾਂ ਵੀ ਹੈਗੀਆਂ, ਦੋ ਬੈਂਕਾਂ, ਤਿੰਨ ਬੈਂਕਾਂ ਲਗਾਤਾਰ ਆ। ਤੇ ਸਾਰੀਆਂ ਮਤਲਬ ਸਹੂਲਤਾਂ ਹੈਗੀਆਂ ਇਸ ਪਿੰਡ 'ਚ, ਹਨਾ। ਦੇਖੋ, ਇਹ ਅੱਡਾ ਮੇਨ ਆ, ਬੱਸ ਆ ਗਈ ਸਰਕਾਰੂ। ਉਹ ਅੱਗੇ ਤੱਕ ਵਧੀਆ ਯਾਰ, ਮਤਲਬ ਦੁਕਾਨਾਂ ਦਕੂਨਾਂ ਪੂਰੀਆਂ ਇਹਦੇ ਵਿੱਚ ਪਿੰਡ 'ਚ। ਦੇਖੋ, ਤੁਹਾਨੂੰ ਵੀ ਝਲਕ ਪੈਂਦੀ ਹੋਊਗੀ ਸ਼ਹਿਰਾਂ ਦੀ। ਪੁਰਾਣਾ ਸ਼ਹਿਰ ਸੀਗਾ, ਹੁਣ ਵੀ ਇਹ ਸ਼ਹਿਰਾਂ ਵਰਗਾ ਹੀ ਹੈਗਾ। ਇਹਦਾ ਅੱਡਾ ਦੇਖੋ, ਕੱਪੜੇ ਦੀਆਂ ਦੁਕਾਨਾਂ ਹੋ ਗਈਆਂ, ਹਰੇਕ ਸਹੂਲਤਾਂ, ਬਰਤਨਾਂ ਦੀ ਦੁਕਾਨ ਹੋ ਗਈ। ਅੰਗਰੇਜ਼ਾਂ ਵੇਲੇ ਬਹੁਤ ਚੜ੍ਹਾਈ ਸੀ ਇਹ ਸ਼ਹਿਰ ਦੀ, ਮੁੱਦਕੀ ਦੀ। ਇੱਕ ਵਪਾਰਕ ਕੇਂਦਰ ਸੀਗਾ ਇਹ, ਸੈਂਟਰ ਜਿਹਾ ਸੀਗਾ ਤਿੰਨ ਚਾਰ ਜ਼ਿਲ੍ਹਿਆਂ ਦਾ। ਦੇਖੋ ਕਿੰਨਾ ਵੱਡਾ ਬਾਜ਼ਾਰ ਆ। ਜਦੋਂ ਤੱਕ ਮੇਨ ਰੋਡ ਨਹੀਂ ਆਉਂਦਾ, ਉਦੋਂ ਤੱਕ ਐਂ ਹੀ ਹੋਊਗਾ ਬਾਜ਼ਾਰ, ਦੋਨਾਂ ਸਾਈਡ ਤੇ ਐਂ ਹੀ ਦੁਕਾਨਾਂ ਹੋਊਗੀਆਂ। ਇਹ ਬੱਸ ਸਟੈਂਡ ਆ, ਮਤਲਬ ਮੈਂ ਤੁਹਾਨੂੰ ਉੱਥੇ ਕਿਹਾ ਸੀ ਅੱਡਾ ਜਿਹਾ, ਪਰ ਆਹ ਬੱਸ ਸਟੈਂਡ ਆ ਮੁੱਦਕੀ ਦਾ। ਇਹਦਾ ਆਪਾਂ ਚੱਕਰ ਲਾਉਣੇ ਆ, ਆਟੋ ਵੀ ਖੜੇ ਆ। ਤੇ ਇੰਨੀ ਕੁ ਜਗ੍ਹਾ ਤੇ ਇਹ ਬਣਿਆ। ਵੱਡੀਆਂ ਬੱਸਾਂ ਸ਼ਾਇਦ ਨਾ ਹੀ ਰੁਕਦੀਆਂ ਹੋਣ, ਲੋਕਲ ਬੱਸਾਂ ਰੁਕਦੀਆਂ ਉਰੇ।
ਇਹ ਵੀ ਬਾਜ਼ਾਰ ਆ। ਮਤਲਬ ਯਾਰ ਆਪਾਂ ਉਹ ਚੀਜ਼ ਦੇਖਣੀ ਸੀ, ਇਹ ਪਿੰਡ ਨਹੀਂ, ਇਹ ਸ਼ਹਿਰ ਆ। ਸਹੀ ਗੱਲ, ਇਹ ਸ਼ਹਿਰ ਹੀ ਆ। ਉਸ ਟਾਈਮ ਵੀ ਸ਼ਹਿਰ ਸੀਗਾ, ਹੁਣ ਵੀ ਇਹ ਸ਼ਹਿਰ ਹੀ ਆ, ਪਰ ਮੈਪ ਦੇ ਵਿੱਚ ਇਹ ਪਿੰਡ ਆ। ਦੇਖੋ ਕਿੰਨਾ ਵੱਡਾ ਬਾਜ਼ਾਰ ਆ, ਵੱਡੀਆਂ ਵੱਡੀਆਂ ਦੁਕਾਨਾਂ, ਖੁੱਲ੍ਹਾ ਬਾਜ਼ਾਰ। ਅੱਗੇ ਇਹ ਸਾਰਾ ਪਿੰਡ ਆ। ਅੱਗੋਂ ਸ਼ਾਇਦ ਇੱਥੋਂ ਤੱਕ ਹੋਊਗਾ ਬਾਜ਼ਾਰ। ਹਾਂ, ਇੱਧਰ ਨੂੰ ਮੁੜਦੇ ਆਪਾਂ, ਤੁਹਾਨੂੰ ਆਹ ਸਾਹਮਣੇ ਵੀ ਦੁਕਾਨ ਆ, ਅੱਗੇ ਵੀ ਦੁਕਾਨਾਂ, ਮਤਲਬ ਵਧੀਆ ਵੱਡਾ ਪਿੰਡ ਆ ਇਹ। ਆਹ ਸਕੂਲ ਆ ਗਿਆ, ਆ ਦੇਖੋ ਸਮਾਰਟ ਸਕੂਲ ਮੁੱਦਕੀ ਉੱਪਰ ਲਿਖਿਆ ਹੈਗਾ ਨਾ, ਆ ਦੇਖੋ। ਤੇ ਇਹ ਰੋਡ ਵੀ, ਇਹ ਸੜਕ ਵੀ ਉੱਥੇ ਨਿਕਲ ਜਾਂਦੀ ਹੋਊਗੀ ਫਿਰੋਜ਼ਪੁਰ ਰੋਡ ਤੇ। ਪਿੰਡ ਬਹੁਤ ਵੱਡਾ ਇਹ। ਇਹ ਆ ਗਲੀਆਂ ਮੁੱਦਕੀ ਪਿੰਡ ਦੀਆਂ। ਕਿਸੇ ਟਾਈਮ ਤੇ ਦੇਖੋ ਇੱਥੇ ਕਿੰਨੀ ਲੜਾਈ ਹੋਈ, ਸਭ ਕੁਝ ਉੱਜੜ ਪੁੱਜੜ ਗਿਆ ਸੀਗਾ ਕਹਿੰਦੇ। ਅੰਗਰੇਜ਼ਾਂ ਨਾਲ ਸਿੱਖਾਂ ਦੀ ਲੜਾਈ ਹੋਈ, ਖਾਲਸਾ ਫੌਜ ਦੀ, ਸਿੱਖ ਐਗਲੋ ਯੁੱਧ ਹੋਇਆ। ਆਹ ਬੋਰਡ ਲੱਗਿਆ ਹਨਾ, ਮੇਨ ਬਾਜ਼ਾਰ ਮੁੱਦਕੀ, ਮਤਲਬ ਮੇਨ ਬਾਜ਼ਾਰ ਤੋਂ ਆਪਾਂ ਆਏ ਹੈਗੇ ਆ। ਤੇ ਆ ਜਾਓ, ਇਹ ਫਿਰੋਜ਼ਪੁਰ ਰੋਡ ਆ, ਇਹਦੇ ਉੱਪਰ ਹੀ ਯਾਦਗਾਰਾਂ ਸਾਰੀਆਂ ਬਣੀਆਂ। ਆਪਾਂ ਦੇਖਦੇ ਆ ਕਿਹੜੀ ਕਿਹੜੀ ਯਾਦਗਾਰ ਬਣੀ ਆ ਮੁੱਦਕੀ ਸ਼ਹਿਰ ਦੀ। ਆਹ ਦੇਖੋ ਕਿੰਨਾ ਵੱਡਾ ਇਹ ਪਿੰਡ ਆ, ਛੋਟਾ ਨੀਗਾ। ਆਹ ਰੋਡ ਵੀ ਮਤਲਬ ਪਿੰਡ ਦੇ ਇੱਕ ਹਿਸਾਬ ਨਾਲ ਸਾਈਡ ਸਾਈਡ ਤੇ ਦੁਆਲੇ ਦੁਆਲੇ ਕਹਿ ਸਕਦੇ ਆ। ਇੱਧਰ ਮੰਦਿਰ ਵੇਖੋ ਕਿੰਨਾ ਵੱਡਾ, ਕਿੰਨੀ ਜਗ੍ਹਾ ਮੰਦਿਰ ਦੀ ਹਨਾ। ਤੇ ਆਹ ਗਊਸ਼ਾਲਾ, ਬਹੁਤ ਵੱਡਾ ਪਿੰਡ ਆ ਇਹ। ਇਹਨੂੰ ਤਾਂ ਦਰਜਾ ਦੇਣਾ ਚਾਹੀਦਾ ਸੀਗਾ ਇੱਕ ਸਬ ਤਹਿਸੀਲ ਦਾ ਹਨਾ, ਮਤਲਬ ਇੱਕ ਛੋਟੇ ਸ਼ਹਿਰ ਦਾ। ਅਜੇ ਤੱਕ ਨਹੀਂ ਖਤਮ ਹੋਇਆ। ਆਪਾਂ ਕਦੋਂ ਦੇ ਚੱਲੇ, ਉਹ ਅੱਗੇ ਤੱਕ ਇਹਦੀ ਬਾਉਂਡਰੀ ਆ। ਇੱਧਰ ਵੀ ਮੰਦਿਰ ਆ। ਹਾਂ, ਇੱਥੋਂ ਤੱਕ, ਉਹ ਉੱਥੋਂ ਤੱਕ ਇਹ ਪਿੰਡ ਹੀ ਪਿੰਡ ਆ ਮੁੱਦਕੀ।
ਇਹ ਹੈਗਾ ਸ਼ਹੀਦਗੰਜ ਕਾਲਜ ਫਾਰ ਵੂਮੈਨ। ਇਹ ਲੜਕੀਆਂ ਦਾ ਕਾਲਜ ਆ। ਸ਼ਹੀਦਗੰਜ ਮਤਲਬ ਇਹ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਕਾਲਜ ਬਣਾਇਆ ਗਿਆ। ਆ ਦੇਖੋ, ਅੱਗੇ ਯਾਦਗਾਰ ਗੁਰਦੁਆਰਾ ਸਾਹਿਬ ਬਣਾਇਆ ਗਿਆ, ਸ਼ਹੀਦਗੰਜ ਗੁਰਦੁਆਰਾ ਸਾਹਿਬ ਆ। ਜਿੰਨੇ ਵੀ ਇੱਥੇ ਫੌਜ, ਸਿੱਖ ਫੌਜ ਸ਼ਹੀਦ ਹੋਈ, ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਆ। ਤੁਹਾਨੂੰ ਅੰਦਰ ਦਰਸ਼ਨ ਕਰਾਉਣਾ ਮੈਂ, ਨਾਲ ਬਣੇ ਰਹੋ। ਬੜੇ ਲੋਕ ਦਰਸ਼ਨ ਕਰਨ ਆਉਂਦੇ ਆ ਯਾਰ ਇੱਥੇ। ਆ ਐਂਟਰੈਂਸ ਆ, ਆਪਾਂ ਬਾਈਕ ਅੰਦਰ ਲਾ ਦਿੰਨੇ ਆ। ਆ ਜਾਓ। ਜੁੱਤੇ ਆਪਾਂ ਉਤਾਰ ਲਏ, ਇੱਥੇ ਜਮ੍ਹਾਂ ਕਰਾਤੇ ਜੋੜਾ ਘਰ, ਇੱਥੇ ਸਕੂਟਰੀ ਜਮ੍ਹਾਂ ਕਰ ਲਈ। ਤੇ ਆਹ ਦੇਖੋ ਯਾਦਗਾਰ ਗੁਰਦੁਆਰਾ ਸਾਹਿਬ, ਉੱਪਰ ਘੜੇ ਵੀ ਲੱਗੇ ਹੋਏ ਆ, ਘੜੀਆਂ ਟਾਈਮ ਦੇਖਣ ਦੇ ਲਈ। ਇੱਧਰ ਵੀ ਹਾਲ ਬਣਿਆ। ਤੇ ਬਾਕੀ ਆਪਾਂ ਪੁੱਛਦੇ ਆਂ ਬਾਬਾ ਜੀ ਨੂੰ, ਜੇ ਅਜਾਇਬ ਘਰ ਹੋਇਆ ਤਾਂ ਉਹ ਵੀ ਤੁਹਾਨੂੰ ਦਿਖਾਉਣੇ ਆ। ਆਹ ਸਾਹਮਣੇ ਲੰਗਰ ਹਾਲ ਤੇ ਅੰਦਰ ਆ ਦੇਖੋ ਬਿਲਡਿੰਗ ਕਿੰਨੀ ਸੋਹਣੀ ਆ। ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰਿਓ ਦੀਨਾ। ਸੱਚੇ ਪਾਤਸ਼ਾਹ। ਸੱਚੇ ਪਾਤਸ਼ਾਹ। ਗੁਰਦੁਆਰਾ ਸਾਹਿਬ ਦੇ ਨਾ ਬਾਹਰ ਆ ਗੁਰਦੁਆਰਾ ਸ਼ਹੀਦ ਗੰਜ ਮੁੱਦਕੀ, ਇਤਿਹਾਸ ਲਿਖਿਆ ਹੈਗਾ ਲੜਾਈ ਦਾ। ਸਕਰੀਨਸ਼ਾਟ ਕਰਕੇ ਪੜ੍ਹ ਲਿਓ ਤੁਸੀਂ। ਤੇ ਇਸ ਸਾਈਡ ਤੇ ਸੀਗਾ ਪਹਿਲਾਂ ਹੌਸਪੀਟਲ ਵੀ ਬਣਿਆ, ਉਹ ਸਾਹਮਣੇ ਲਿਖਿਆ। ਆ ਜਾ ਬੱਬੂ, ਆ ਜਾ ਨਾਲ ਹੀ। ਤੁਹਾਨੂੰ ਦਿਖਾਉਣਾ ਮੈਂ, ਹੌਸਪੀਟਲ ਵੀ ਬਣਿਆ ਹੈਗਾ। ਤੇ ਆਪਾਂ ਅਜਾਇਬ ਘਰ ਦੇਖਣਾ ਸੀਗਾ।
ਇੱਕ ਤਾਂ ਬਾਬਾ ਮਿਲ ਪਿਆ, ਇੱਕ ਬਾਬੇ ਦਾ ਪੁੱਤ ਮਿਲ ਪਿਆ।
ਇਹ ਹੌਸਪੀਟਲ ਬਣਾਇਆ, ਦਿਖਾਈ ਦਿੰਦਾ ਤੁਹਾਨੂੰ। ਬਿਲਡਿੰਗ ਬਹੁਤ ਸੋਹਣੀ ਆ ਗੁਰਦੁਆਰਾ ਸਾਹਿਬ ਦੀ। ਇਹ ਪਾਰਕ ਆ, ਸਿੱਖਾਂ ਦੀ ਜਾਂ ਅੰਗਰੇਜ਼ਾਂ ਦੀ ਤੋਪ ਹੋਊਗੀ, ਇਹ ਬਾਹਰ ਹੀ ਰੱਖੀ ਆ। ਇਹਦੇ ਥੱਲੇ ਵੀ ਕੁਛ ਹੈਗਾ, ਵੀ ਕੁਛ ਹੈਗਾ। ਆਹ ਦੇਖੋ, ਇੱਥੇ ਕੁਛ ਲਿਖਿਆ, ਆਪਾਂ ਪੜ੍ਹਦੇ ਹਾਂ, ਕੁਛ ਨਹੀਂ ਲਿਖਿਆ। ਇਹ ਬਾਬਾ ਜੀ ਹੋਣਾਂ ਨੇ ਬਾਹਰ ਰੱਖੀ ਆ, ਇਹ ਅਜਾਇਬ ਘਰ 'ਚ ਟਿਕਾਉਣੀ ਹੋਊਗੀ ਜਾਂ ਕੋਈ ਕੰਮ ਚੱਲਦਾ ਹੋਊਗਾ। ਦੇਖੋ, ਕਿਉਂਕਿ ਇੱਥੇ ਹੋਰ ਵੀ ਬਹੁਤ ਸਮਾਨ ਸੀਗਾ ਅਜਾਇਬ ਘਰ 'ਚ। ਦੇਖੋ, ਇੱਧਰ ਵੀ ਕਮਰਾ ਹੈਗਾ।
ਬਾਈ ਵੀ ਆਪਾਂ ਨੂੰ ਮਿਲ ਗਏ ਹਨਾ। ਨੇੜੇ ਹੀ ਆ ਪਿੰਡ ਤੁਹਾਡਾ ਇੱਥੋਂ?
1.5 ਕਿਲੋਮੀਟਰ।
ਠੀਕ ਹੈ ਯਾਰ, ਇੱਥੇ ਜਿਹੜੀ ਉਹ ਬਣੀ ਆ ਯਾਦਗਾਰ, ਉਹ ਕਿੰਨੀ ਕੁ ਦੂਰ ਹੈ?
ਆ ਵੀ ਇੱਥੇ ਹੀ ਆ, ਨਾਲ ਹੀ 100, 150 ਮੀਟਰ ਤੇ ਹੀ ਆ, ਜ਼ਿਆਦਾ ਨਹੀਂ।
ਠੀਕ ਹੈ ਵੀਰੇ, ਠੀਕ ਹੈ।
5 ਕੁ ਮਿੰਟਾਂ 'ਚ ਬੰਦਾ ਪਹੁੰਚ ਜਾਂਦਾ।
ਬੜਾ ਕੁਛ ਬਣਾਇਆ ਇੱਥੇ ਆ, ਚੈਰੀਟੇਬਲ ਲੈਬੋਰਟਰੀ ਵੀ ਬਣਾਈ ਆ, ਹਸਪੀਟਲ ਤੁਹਾਨੂੰ ਦਿਖਾਤਾ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਤੇ, ਵੂਮਨ ਕਾਲਜ ਦਿਖਾਤਾ, ਮਤਲਬ ਇੰਨਾ ਕੁਛ ਬਣਿਆ ਹੈਗਾ, ਬਹੁਤ ਵਧੀਆ ਯਾਰ। ਆ ਦੇਖੋ, ਆ ਗੁਰਦੁਆਰਾ ਸਾਹਿਬ ਦੀ ਬਾਹਰੀ ਕੰਧ, ਆਹ ਦੇਖ ਕਿੰਨਾ ਵਧੀਆ ਉੱਤੇ ਮਾਡਲ ਜਿਹਾ ਲੱਗਿਆ ਜਹਾਜ਼ ਦਾ। ਬੱਸ ਸਟੈਂਡ ਵੀ ਕਿੰਨਾ ਸੋਹਣਾ ਬਣਾਇਆ, ਮਤਲਬ ਵਧੀਆ ਸੰਭਾਲ ਕੀਤੀ ਆ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਜਿਹੜਾ ਇੱਥੋਂ ਥੋੜੀ ਦੂਰੀ ਤੇ ਨਾ ਯਾਦਗਾਰ ਬਣੀ ਆ, ਜਿੰਨੇ ਵੀ ਸਿਪਾਹੀ ਦੋਨਾਂ ਸਾਈਡਾਂ ਤੋਂ ਜਿੰਨੀ ਫੌਜ ਸ਼ਹੀਦ ਹੋਈ ਆਪਾਂ ਕਹਿ ਸਕਦੇ ਆ, ਚਾਹੇ ਉਹ ਅੰਗਰੇਜ਼ਾਂ ਦੀ ਹੋਵੇ, ਚਾਹੇ ਉਹ ਸਿੱਖਾਂ ਦੀ ਹੋਵੇ, ਆਪਣੀ ਹੋਵੇ, ਉਹ ਫੌਜਾਂ ਦੀ ਇਕੱਠੀ ਯਾਦਗਾਰ ਆ। ਉੱਥੇ ਆਪਾਂ ਲੈ ਕੇ ਚੱਲਦੇ ਆ। ਦੇਖੋ, ਇਹ ਵੀ ਕਾਲਜ ਆ ਕਿ ਸਕੂਲ ਆ? ਇਹ ਸਕੂਲ ਆ। ਆਹ ਦੇਖੋ, ਸ਼ਹੀਦਗੰਜ ਪਬਲਿਕ ਸਕੂਲ ਮੁੱਦਕੀ, ਕਿੰਨਾ ਵੱਡਾ ਸਕੂਲ ਆ। ਆਹ ਰੋਡ ਵੀ ਕਿੰਨਾ ਵਧੀਆ ਹੈਗਾ, ਨਹੀਂ ਤਾਂ ਸਿੰਗਲ ਰੋਡ ਆ ਸਾਰੀ ਜਗ੍ਹਾ ਤੇ। ਇਹ ਰੋਡ ਸਫਾਈ ਇੰਨੀ ਵਧੀਆ, ਮਤਲਬ ਪੂਰਾ ਸੰਭਾਲ ਕੇ ਰੱਖਿਆ ਹੈਗਾ ਇੱਥੋਂ ਤੱਕ। ਤੇ ਬਸ ਆਹ ਸਾਹਮਣੇ ਹੀ, ਨਾਲ ਹੀ ਜਦੋਂ ਗੁਰਦੁਆਰਾ ਸਾਹਿਬ ਖਤਮ ਹੁੰਦਾ ਨਾ, ਤੁਸੀਂ ਗੁਰਦੁਆਰਾ ਸਾਹਿਬ ਕਦੇ ਵੀ ਆਓ ਤਾਂ ਯਾਦਗਾਰ ਜ਼ਰੂਰ ਦੇਖ ਕੇ ਜਾਇਓ। ਆਹ ਲਿਖਿਆ ਹੈਗਾ ਤੁਹਾਨੂੰ, ਆਹ ਯਾਦਗਾਰ ਪਹੁੰਚ ਗਿਆ ਮੈਂ, ਤੁਹਾਨੂੰ ਦਿਖਾਉਣਾ ਸਾਰਾ ਕੁਝ। ਮੁੱਦਕੀ ਮੈਮੋਰੀਅਲ ਬਸ ਗੁਰਦੁਆਰਾ ਸਾਹਿਬ ਤੋਂ ਅੱਗੇ ਹੀ ਆ, ਨਾਲ ਹੀ ਆ। ਇਹ ਸਮਾਰਕ 18 ਦਸੰਬਰ 1845 ਨੂੰ ਮੁੱਦਕੀ ਵਿਖੇ ਅੰਗਰੇਜ਼ਾਂ ਤੇ ਸਿੱਖ ਫੌਜਾਂ ਦੇ ਦਰਮਿਆਨ ਹੋਏ ਪਹਿਲੇ ਐਗਲੋ ਸਿੱਖ ਮੁਕਾਬਲੇ ਦੀ ਯਾਦਗਾਰ ਵਜੋਂ ਬਣਾਇਆ ਗਿਆ ਹੈ। Memorial built to commemorate the first Anglo Sikh encounter between the British and Sikh armies at Mudki on 18 December in 1845। 1845 ਦਸੰਬਰ 'ਚ ਇੱਥੇ ਲੜਾਈ ਹੋਈ ਸੀਗੀ। ਇਹ ਜ਼ਰੂਰ ਦੇਖ ਕੇ ਜਾਇਓ। ਆ ਜਾਓ, ਇਹਦਾ ਮੇਨ ਗੇਟ ਉੱਧਰ ਹੀ ਆ ਜਿੱਥੋਂ ਆਪਾਂ ਐਂਟਰ ਹੋਣਾ। ਆ ਲਿਖਿਆ ਪ੍ਰਵੇਸ਼ ਐਂਟਰੀ, ਖੁੱਲ੍ਹਾ ਹੀ ਆ, ਮਤਲਬ ਮੇਰੇ ਹਿਸਾਬ ਨਾਲ ਸੰਡੇ ਬੰਦ ਹੁੰਦਾ ਹੋਊਗਾ, ਓਪਨ ਹੀ ਆ। ਕਿੰਨਾ ਸੋਹਣਾ ਯਾਰ ਬੋਰਡ ਲੱਗੇ ਆ, ਦੇਖੋ। ਇੱਥੇ ਸਿੱਖਾਂ ਦੀਆਂ ਤੇ ਗੋਰਿਆਂ ਦੀਆਂ ਫੌਜਾਂ 'ਚ ਲੜਾਈ ਜਿਹੜੀ ਹੋਈ ਆ, ਸਾਰਾ ਏਰੀਆ ਜਿਹੜਾ ਮੁੱਦਕੀ ਦਾ ਏਰੀਆ ਜਿਹੜਾ ਆਪਾਂ ਪਿੱਛੋਂ ਦੇਖ ਕੇ ਆਏ ਆ, ਹਨਾ, ਪਿੰਡ ਸਾਰਾ ਜਾਂ ਗੁਰਦੁਆਰਾ ਸਾਹਿਬ ਦੀ ਯਾਦਗਾਰ ਬਣੀ ਆ, ਉਹ ਸਾਰੇ ਏਰੀਏ 'ਚ ਫੌਜਾਂ ਖਿੱਲਰੀਆਂ ਸੀ, ਸਾਰੇ ਏਰੀਏ 'ਚ ਲੜਾਈ ਹੋਈ, ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਸਿਪਾਹੀ ਆ ਉਹ ਮਾਰੇ ਗਏ ਸੀਗੇ। ਆਹ ਦੇਖੋ, ਫਿਰ ਆਹ ਸਾਂਝੀ ਯਾਦਗਾਰ ਆ ਜਿਹੜੀ, ਇਹ ਅੰਗਰੇਜ਼ਾਂ ਨੇ ਬਣਾ ਦਿੱਤੀ ਸੀਗੀ ਇੱਥੇ, ਮਤਲਬ ਮੁੱਦਕੀ ਤੋਂ ਦੂਰ, ਮੁੱਦਕੀ ਤੋਂ 6-7 ਕਿਲੋਮੀਟਰ ਦੀ ਦੂਰੀ ਤੇ। ਲਿਖਿਆ ਹੈਗਾ ਮੁੱਦਕੀ, ਮਹੀਨਾ ਪੋਹ, ਤਰੀਕ, ਅੱਗੇ ਸਮਝ ਨਹੀਂ ਆ ਰਹੀ ਕੀ ਲਿਖਿਆ ਹੈਗਾ, ਸੰਮਤ, ਤੁਸੀਂ ਪੜ੍ਹ ਲਿਓ। ਤੇ ਫਿਰ ਇੱਥੇ ਯਾਦਗਾਰ ਦੋਨਾਂ ਫੌਜਾਂ ਦੀ ਇਕੱਠੀ ਯਾਦਗਾਰ ਆ, ਮਤਲਬ ਸਤੰਭ ਨੂੰ ਹੱਥ ਨਾ ਲਾਓ। ਇਹ ਜਿਹੜਾ ਸਤੰਭ ਬਣਿਆ ਹੈਗਾ, ਇਹ ਸਾਡੇ ਫੌਜੀਆਂ ਦੀ ਯਾਦਗਾਰ ਆ, ਜਿਹੜੇ ਖਾਲਸਾ ਰਾਜ ਦੇ ਫੌਜੀ ਸੀਗੇ। ਤੇ ਆ ਇਹਨਾਂ ਦੀ ਪੇਂਟਿੰਗ ਬਣੀ ਆ ਫੌਜੀਆਂ ਦੀ, ਤੋਪਾਂ, ਬੰਦੂਕਾਂ, ਤਲਵਾਰਾਂ, ਐਂਡ ਤੇ ਤਲਵਾਰਾਂ ਨਾਲ ਲੜਾਈ ਹੋਈ। ਪਹਿਲਾਂ ਤੋਪਾਂ, ਆ ਦੇਖੋ ਤੋਪਾਂ ਕਿੰਨੀਆਂ ਸੀਗੀਆਂ ਇਸ ਜਗ੍ਹਾ ਤੇ, ਲੱਖਾਂ ਦੀ ਗਿਣਤੀ 'ਚ ਗੋਰੇ ਗੋਲੇ ਵਰ੍ਹਦੇ ਸੀਗੇ। 18 ਦਸੰਬਰ 1945, ਪੂਰੀ ਸਰਦੀ, ਅਗਲਿਆਂ ਮਹੀਨਿਆਂ ਦੇ ਵਿੱਚ ਇਹ ਲੜਾਈ ਹੋਈ ਸੀਗੀ, ਪੂਰੀ ਠੰਡ ਸੀਗੀ ਉਦੋਂ। ਇਲੈਕਟਡ 1870, 1870 ਦੇ ਵਿੱਚ ਅੰਗਰੇਜ਼ਾਂ ਨੇ ਫਿਰ ਇਹ ਯਾਦਗਾਰ ਬਣਾ ਦਿੱਤੀ ਦੋਨਾਂ ਸਿਪਾਹੀਆਂ ਦੀ ਇਕੱਠੀ। ਤੇ ਇਹਦੀ ਸਾਂਭ ਸੰਭਾਲ ਹੁਣ ਜਿਹੜਾ ਆਪਣੀ ਸਰਕਾਰ ਆ, ਉਹਦੇ ਡਿਪਾਰਟਮੈਂਟ ਕਰਦੇ ਹੈਗੇ ਆ। ਤੇ ਸਕੂਲਾਂ ਦੇ ਬੱਚੇ ਦੇਖਣ ਆਉਂਦੇ ਆ, ਤੁਸੀਂ ਵੀ ਆਇਓ ਦੇਖਣ। ਇਹ ਸੀਗੀ ਪਹਿਲੀ ਐਗਲੋ ਸਿੱਖ ਯੁੱਧ ਦੀ ਯਾਦਗਾਰ। ਤੇ ਹੁਣ ਆਪਾਂ ਅੱਗੇ ਚੱਲਦੇ ਆਂ, ਆ ਜਾਓ।